ਵਿਦੇਸ਼ ਗਏ ਨੌਜਵਾਨ ਦੀ ਸੜਕ ਹਾਦਸੇ 'ਚ ਹੋਈ ਮੌਤ।
ਕੱਲ ਕੱਲ ਦੇ ਕੱਲ ਜਾਂ ਪਰਸੋਂ ਉਹਦੇ ਨਾਲ ਕੋਈ ਭਾਣਾ ਵਰਤ ਗਿਆ ਉੱਥੇ, ਉਹਦੀ ਉੱਥੇ ਐਕਸੀਡੈਂਟ ਵਿੱਚ ਡੈਥ ਹੋ ਗਈ ਆ।
ਚੰਗੇ ਭਵਿੱਖ ਦੀ ਭਾਲ ਲਈ ਨੌਜਵਾਨ ਇੱਕ ਸਾਲ ਪਹਿਲਾਂ ਗਿਆ ਸੀ ਵਿਦੇਸ਼।
ਬੱਚਾ ਬਹੁਤ ਹੋਣਹਾਰ ਸੀ। ਹਰ ਰੋਜ਼ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ਾਮਾਂ ਨੂੰ ਰਹਿਰਾਸ ਸਮੇਂ ਤੇ ਸਮਾਪਤੀ ਹੋਇਆ ਕਰਨੀ, ਤੇ ਹਰ ਰੋਜ਼ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੇ ਚੰਦੋਆ ਸਾਹਿਬ ਬੰਨ੍ਹਣ ਦੀ ਹੋਰ ਝਾੜੂ ਦੀ ਸੇਵਾ, ਬੇਅੰਤ ਪ੍ਰਕਾਰ ਦੀਆਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਇਹ ਬੱਚਾ ਸੇਵਾਵਾਂ ਨਿਭਾਉਂਦਾ ਸੀ।
ਦੁਬਈ 'ਚ ਟਰੱਕ ਡਰਾਈਵਰ ਦਾ ਕਰਦਾ ਸੀ ਕੰਮ।
ਆਪਣੇ ਮਾਤਾ ਪਿਤਾ ਦੀ ਚੜ੍ਹਦੀ ਕਲਾ ਵਾਸਤੇ ਔਰ ਆਪਣੇ ਜੀਵਨ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ, ਕਮਾਈ ਕਰਨ ਵਾਸਤੇ ਦੁਬਈ ਦੇ ਵਿੱਚ ਗਿਆ ਸੀ, ਵਿਦੇਸ਼ਾਂ ਦੀ ਧਰਤੀ ਤੇ, ਜੋ ਉੱਥੇ ਟਰਾਲਾ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀ, ਤੇ ਸੜਕ ਹਾਦਸੇ ਦੇ ਵਿੱਚ ਇਸ ਐਕਸੀਡੈਂਟ ਹੋਣ ਕਾਰਨ ਇਸ ਬੇਟੇ ਦੀ ਜੋ ਮੌਤ ਹੋ ਗਈ।
ਕਪੂਰਥਲਾ ਦੇ SULTANPUR LODHI ਦਾ ਰਹਿਣ ਵਾਲਾ ਸੀ ਨੌਜਵਾਨ। ਮ੍ਰਿਤਕ ਨੌਜਵਾਨ ਸੀ ਕੁਵਾਰਾ ਤੇ ਦੋ ਭੈਣਾਂ ਦਾ ਸੀ ਇਕਲੌਤਾ ਭਰਾ। ਮ੍ਰਿਤਕ ਨੌਜਵਾਨ ਦਾ ਪਿਤਾ ਗੁਰੂ ਘਰ ਵਿੱਚ ਗ੍ਰੰਥੀ ਸਿੰਘ ਵਜੋਂ ਨਿਭਾ ਰਿਹਾ ਹੈ ਸੇਵਾ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਦੁਬਈ ਵਿੱਚ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਨਵਜੋਤ ਸਿੰਘ ਸਪੁੱਤਰ ਸ਼ਿੰਗਾਰਾ ਸਿੰਘ ਵਜੋਂ ਹੋਈ ਹੈ। ਮ੍ਰਿਤਕ SULTANPUR LODHI ਦੇ ਰੋਟਰੀ ਚੌਂਕ ਦੇ ਨੇੜੇ ਦਾ ਰਹਿਣ ਵਾਲਾ ਸੀ। ਨਵਜੋਤ ਚੰਗੇ ਭਵਿੱਖ ਦੀ ਭਾਲ ਵਿੱਚ ਰੁਜ਼ਗਾਰ ਲਈ ਇੱਕ ਸਾਲ ਪਹਿਲਾਂ ਦੁਬਈ ਗਿਆ ਸੀ, ਜਿੱਥੇ ਉਹ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ। ਪਰ ਬੀਤੇ ਦਿਨੀਂ ਅਚਾਨਕ ਉਸ ਦੀ ਤੇਲ ਦਾ ਟੈਂਕਰ ਪਲਟ ਜਾਣ ਕਰਕੇ ਸੜਕ ਹਾਦਸੇ 'ਚ ਮੌਤ ਹੋ ਗਈ। ਨਵਜੋਤ ਦੀ ਮੌਤ ਦੀ ਖਬਰ ਮਿਲਦਿਆਂ ਇਲਾਕੇ 'ਚ ਮਾਤਮ ਛਾ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦਾ ਪਿਤਾ ਗੁਰੂ ਘਰ 'ਚ ਗ੍ਰੰਥੀ ਸਿੰਘ ਵਜੋਂ ਸੇਵਾ ਨਿਭਾ ਰਿਹਾ ਹੈ। ਮ੍ਰਿਤਕ ਨੌਜਵਾਨ ਅਜੇ ਕੁਆਰਾ ਸੀ ਤੇ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਜਿਸ ਉਮਰੇ ਨੌਜਵਾਨ ਦੇ ਘਰ ਵਿੱਚ ਸ਼ਹਿਨਾਈਆਂ ਵੱਜਣੀਆਂ ਚਾਹੀਦੀਆਂ ਸੀ, ਉੱਥੇ ਹੀ ਮਾਤਮ ਛਾ ਗਿਆ।
ਹਾਂਜੀ ਬਾਬਾ ਜੀ, ਕੀ ਵਾਕਿਆ ਵਰਤਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਿੰਗਾਰਾ ਸਿੰਘ, ਮੁਹੱਲਾ ਪੰਡੋਰੀ ਸੁਲਤਾਨਪੁਰ ਦਾ ਰਹਿਣ ਵਾਲਾ ਹਾਂ। ਮੈਂ ਪਿਛਲੇ ਸਾਲ ਨਵੰਬਰ ਵਿੱਚ ਮੇਰਾ ਪੁੱਤਰ ਕਾਕਾ ਨਵਜੋਤ ਸਿੰਘ, ਜੋ ਕਿ ਦੁਬਈ ਵਿੱਚ ਗਿਆ ਸੀਗਾ, ਅੱਜ ਕੱਲ੍ਹ ਕੱਲ੍ਹ ਦੇ ਕੱਲ੍ਹ ਜਾਂ ਪਰਸੋਂ ਉਹਦੇ ਨਾਲ ਕੋਈ ਭਾਣਾ ਵਰਤ ਗਿਆ ਉੱਥੇ, ਉਹਦੀ ਉੱਥੇ ਐਕਸੀਡੈਂਟ ਵਿੱਚ ਡੈਥ ਹੋ ਗਈ ਆ। ਸੋ ਸਾਨੂੰ ਕੱਲ੍ਹ ਪਤਾ ਲੱਗਾ ਵਾ। ਸੋ ਅਸੀਂ ਸਰਕਾਰ ਪਾਸੋਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ, ਉਹ ਸਾਨੂੰ ਦਿੱਤੀ ਜਾਵੇ ਤਾਂ ਜੋ ਅਸੀਂ ਉਹਨਾਂ ਦੀਆਂ ਰਸਮਾਂ ਜਿਹੜੀਆਂ ਉਹ ਅੰਤਿਮ ਰਸਮਾਂ ਪੂਰੀਆਂ ਕਰ ਸਕੀਏ। ਸਾਡੀ ਇਹੀ ਬੇਨਤੀ ਆ ਸਰਕਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਵਸਾਈ ਹੋਈ ਪਾਵਨ ਪਵਿੱਤਰ ਨਗਰੀ SULTANPUR LODHI, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਅੰਮ੍ਰਿਤ ਵੇਲੇ ਨਾਲ ਜੁੜ ਕੇ ਸਮੁੱਚੇ ਸਿੱਖ ਪੰਥ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੁੜਨ ਦਾ ਰਸਤਾ ਬਖਸ਼ਿਸ਼ ਕੀਤਾ ਹੈ। ਸੋ ਇਸ ਪਾਵਨ ਧਰਤੀ ਤੇ ਜੋ ਦਾਸ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਬਤੌਰ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਿਹਾ ਹੈ। ਸੋ ਜੋ ਇਸ ਨਗ ਸ਼ਹਿਰ ਦੇ ਵਿੱਚ ਵਾਕਿਆ ਹੋਇਆ ਹੈ, ਝੰਗੀ ਨਵਜੋਤ ਸਿੰਘ, ਜੋ ਕਿ ਸੰਨ ਦੋ ਹਜ਼ਾਰ ਚੌਵੀ ਨਵੰਬਰ ਮਹੀਨੇ ਦੇ ਵਿੱਚ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਗੁਰਪੁਰਬ ਇੱਥੇ ਮਨਾਇਆ ਗਿਆ। ਉਸ ਭੁਜੰਗੀ ਸਿੰਘ ਨੇ ਬਹੁਤ ਸੇਵਾਵਾਂ ਕੀਤੀਆਂ ਗੁਰਪੁਰਬ ਦੌਰਾਨ। ਸੋ ਉਹਨਾਂ ਦੇ ਜੋ ਪਿਤਾ ਜੀ, ਸਾਡੇ ਵੱਡੇ ਭਾਈ ਸਾਹਿਬ, ਸਾਡੇ ਸ਼੍ਰੇਣੀ ਦੇ ਵਿੱਚੋਂ ਗ੍ਰੰਥੀ ਸਿੰਘਾਂ ਦੀ ਦੁਨੀਆ ਦੇ ਵਿੱਚੋਂ ਭਾਈ ਸ਼ਿੰਗਾਰਾ ਸਿੰਘ ਜੀ, ਜੋ ਬਹੁਤ ਹੀ ਲੰਬੇਰੇ ਸਮੇਂ ਤੋਂ ਪਾਸ ਆਸ-ਪਾਸ ਦੇ ਨਗਰਾਂ ਵਿੱਚ, ਸ਼ਹਿਰ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਦਰ ਘਰ ਵਿਖੇ ਅਖੰਡ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਸੋ ਇਹਨਾਂ ਨੇ ਬਹੁਤ ਚੰਗੇ ਆਪਣੇ ਬੱਚੇ ਨੂੰ ਸੁਝਾਅ ਦੇ ਕੇ ਗੁਰੂ ਪਾਤਸ਼ਾਹ ਦੇ ਰਸਤੇ ਤੇ ਚੱਲਣ ਦਾ ਉਹਨਾਂ ਨੂੰ ਜੋ ਉਦਮ ਉਪਰਾਲਾ ਕਰਕੇ ਬਲ ਬਖਸ਼ਿਸ਼ ਕੀਤਾ। ਸੋ ਬੱਚਾ ਬਹੁਤ ਹੋਣਹਾਰ ਸੀ। ਹਰ ਰੋਜ਼ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ਾਮਾਂ ਨੂੰ ਰਹਿਰਾਸ ਸਮੇਂ ਤੇ ਸਮਾਪਤੀ ਹੋਇਆ ਕਰਨੀ, ਤੇ ਹਰ ਰੋਜ਼ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੇ ਚੰਦੋਆ ਸਾਹਿਬ ਬੰਨ੍ਹਣ ਦੀ, ਹੋਰ ਝਾੜੂ ਦੀ ਸੇਵਾ, ਬੇਅੰਤ ਪ੍ਰਕਾਰ ਦੀਆਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਇਹ ਬੱਚਾ ਸੇਵਾਵਾਂ ਨਿਭਾਉਂਦਾ ਸੀ। ਸੋ ਪਿਛਲੇ ਸਾਲ ਹੀ ਦੋ ਹਜ਼ਾਰ ਚੌਵੀ ਨਵੰਬਰ ਦੇ ਵਿੱਚ ਇਹ ਬੇਟਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾ ਕਰਕੇ ਸੋ ਆਪਣੇ ਮਾਤਾ ਪਿਤਾ ਦੀ ਚੜ੍ਹਦੀ ਕਲਾ ਵਾਸਤੇ ਔਰ ਆਪਣੇ ਜੀਵਨ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ, ਕਮਾਈ ਕਰਨ ਵਾਸਤੇ ਦੁਬਈ ਦੇ ਵਿੱਚ ਗਿਆ ਸੀ, ਵਿਦੇਸ਼ਾਂ ਦੀ ਧਰਤੀ ਤੇ, ਜੋ ਉੱਥੇ ਟਰਾਲਾ ਚਲਾਉਂਦਾ ਸੀ, ਡਰਾਈਵਰੀ ਕਰਦਾ ਸੀ, ਤੇ ਸੜਕ ਹਾਦਸੇ ਦੇ ਵਿੱਚ ਇਸ ਐਕਸੀਡੈਂਟ ਹੋਣ ਕਾਰਨ ਇਸ ਬੇਟੇ ਦੀ ਜੋ ਮੌਤ ਹੋ ਗਈ। ਇਹ ਬਹੁਤ ਅਸਹਿ ਤੇ ਅਕਹਿ ਸੇਵਕ ਪਰਿਵਾਰ ਤੇ ਜੋ ਭਾਵਨਾ ਵਾਪਰਿਆ ਹੈ, ਸੋ ਨਾ ਝੱਲਣ ਵਾਲਾ, ਪਰ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ ਇਸ ਪਰਿਵਾਰ ਨੂੰ ਤੇ ਘਾਟਾ ਪਿਆ ਹੀ ਪਿਆ, ਪਰ ਸ਼ਹਿਰ ਨੂੰ ਵੀ, ਗੁਰੂ ਘਰ ਦੀਆਂ ਸੇਵਾਵਾਂ ਦੇ ਵਿੱਚ ਵੀ ਇਹ ਬੇਟਾ ਬਹੁਤ ਯੋਗਦਾਨ ਪਾਉਂਦਾ ਸੀ। ਸੋ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਕਿਰਪਾ ਕਰਿਓ, ਉਸ ਬੱਚੇ ਨੂੰ ਯੋਗ ਥਾਂ ਦੇ ਕੇ ਆਪਣੇ ਚਰਨਾਂ ਦਾ ਨਿਵਾਸ ਬਖਸ਼ਿਓ। ਪਿੱਛੇ ਪਰਿਵਾਰ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ, ਭੈਣ ਭਾਈਆਂ, ਸਾਕ ਸੰਬੰਧੀਆਂ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਿਓ। ਇਹ ਬੇਟਾ ਬਹੁਤ ਹੋਣਹਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।